ਬਹੁਤ ਮਾੜੀ ਗੱਲ ਹੈ ਜਿਸ ਤਰੀਕੇ ਨਾਲ ਸਾਡੇ ਯੂਥ ਕਾਂਗਰਸ ਦੇ ਪੁਰਾਣੇ ਸਾਥੀ ਸੁਖਵਿੰਦਰ ਸਿੰਘ ਕਲਕੱਤਾ ਜੀ, ਜੋ ਕਿ ਇਸ ਇਲਾਕੇ ਦੇ ਯੋਧੇ ਸੀ, ਲੋਕਾਂ ਦੀ ਆਵਾਜ਼ ਨੂੰ ਤਕੜੇ ਤਰੀਕੇ ਨਾਲ ਚੱਕਦੇ ਸੀ, ਹਮੇਸ਼ਾ ਆਪਣੇ ਲੋਕਾਂ ਨੂੰ ਮਜ਼ਬੂਤ ਕਰਨ ਵਾਸਤੇ ਸਰਕਾਰਾਂ ਦੀ ਕਚਹਿਰੀ ਵਿੱਚ ਗੱਲ ਰੱਖਦੇ ਸੀ। ਸਰਪੰਚੀ ਵੇਲੇ ਵੀ ਉਹਨਾਂ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਆਈ ਔਰ ਉਹਨਾਂ ਨੇ ਬੜੇ ਤਕੜੇ ਤਰੀਕੇ ਨਾਲ ਆਪਣੇ ਲੋਕਾਂ ਦੀ ਸੇਵਾ ਕਰਨ ਵਾਸਤੇ ਬੀੜਾ ਬੰਨ੍ਹਿਆ। ਔਰ ਜੋ ਕੱਲ੍ਹ ਦਿਨ ਦਿਹਾੜੇ ਉਹਨਾਂ ਦਾ ਕਤਲ ਕੀਤਾ ਗਿਆ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਮਾੜੀ ਗੱਲ ਹੈ। ਔਰ ਸਰਕਾਰ ਵੱਲੋਂ ਜੋ ਵੀ ਕਾਰਗੁਜ਼ਾਰੀ ਉਹ ਕਾਤਲਾਂ ਨੂੰ ਫੜਨ ਵਾਸਤੇ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਉਹ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਦਾ ਹੌਸਲਾ ਨਾ ਵਧੇ। ਨਹੀਂ ਤਾਂ ਐਸੇ ਅਨਸਰ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਉਹਨਾਂ ਦੇ ਹੌਸਲੇ ਹੋਰ ਵੱਧ ਜਾਂਦੇ ਆ। ਮੇਰਾ ਤਾਂ ਇਹ ਆਪਣਾ ਪਰਿਵਾਰ ਹੈ ਤੇ ਮੈਂ ਪਰਿਵਾਰਿਕ ਤੌਰ ਦੇ ਉੱਪਰ ਜੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਵਿੱਚ ਅਸੀਂ ਖੜ੍ਹੇ ਹਾਂ ਔਰ ਜੋ ਕਾਰਵਾਈ ਪਰਿਵਾਰ ਚਾਹੁੰਦਾ ਹੈ, ਅਸੀਂ ਉਹਦੇ ਨਾਲ ਤਕੜੇ ਤਰੀਕੇ ਨਾਲ ਸਹਿਮਤ ਹਾਂ। ਮੇਰਾ ਕਹਿਣ ਦਾ ਮਕਸਦ ਹੈ ਕਿ ਉਹਦੀ ਜੋ ਤਹਿਕੀਕਾਤ ਹੈ, ਉਹਦੇ 'ਚ ਜਿਹੜੇ ਜਿਹੜੇ ਲੋਕਾਂ ਦਾ ਨਾਮ ਆਉਂਦਾ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਪਰਚੇ ਦੇ ਵਿੱਚ, ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕਰਾਇਆ ਹੈ, ਜਿਸ ਗੱਲ ਕਰਕੇ ਇਹ ਕੰਮ ਹੋਇਆ ਹੈ, ਉਸ ਦੇ ਲੋਕਾਂ ਦੇ ਹੌਸਲਿਆਂ ਨੂੰ ਤੋੜੀਏ ਔਰ ਐਸਾ ਪੰਜਾਬ, ਕਿਉਂਕਿ ਪੰਜਾਬ ਦੁਬਾਰਾ ਕਾਲੇ ਦਿਨ ਨਹੀਂ ਦੇਖ ਸਕਦਾ, ਕਿਉਂਕਿ ਕੱਲ੍ਹ ਤੋਂ ਹੀ ਜਦ ਤੋਂ ਇਹ ਕੰਮ ਹੋਇਆ ਹੈ, ਸਾਡੇ ਸਾਰੇ ਇਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਇੱਕ ਲੋਕਾਂ ਦੇ ਵਿੱਚ ਬਹੁਤ ਸਾਰੀ ਨਿਰਾਸ਼ਾ ਵੀ ਹੈ ਤੇ ਲੋਕ ਸਹਿਮੇ ਪਏ ਹੈ, ਲੋਕ ਡਰੇ ਪਏ ਹੈ, ਲੋਕਾਂ ਦੇ ਮਨ 'ਚ ਇੱਕ ਡਰ ਤੇ ਭੈ ਦੀ ਭਾਵਨਾ ਪੈਦਾ ਹੋਈ ਹੈ। ਤੋ ਇਸ ਕਰਕੇ ਮੈਂ ਸਮਝਦਾ ਕਿ ਪ੍ਰਸ਼ਾਸਨ ਨੂੰ ਵੀ ਆਪਣੀ ਜ਼ਿੰਮੇਵਾਰੀ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਦਬਾਅ ਤੋਂ ਚੰਗੇ ਤਰੀਕੇ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਮਾਂ ਦਾ ਪੁੱਤ ਇਸ ਤਰੀਕੇ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਨਾ ਜਾਵੇ। ਕਿੰਨੇ ਜਗ੍ਹਾ ਦੇ ਉੱਪਰ ਦਿਨ ਦਿਹਾੜੇ ਕਤਲ ਹੋ ਗਿਆ, ਕੱਲ੍ਹ ਸਹਿਣੇ 'ਚ ਹੋ ਗਿਆ, ਪਰਸੋਂ ਲੁਧਿਆਣੇ ਹੋਇਆ, ਬਰਨਾਲੇ ਹੋਇਆ ਦੁਸ਼ਹਿਰੇ ਵਾਲੇ ਦਿਨ। ਤੋ ਇਸ ਤੋਂ ਕੀ ਪਤਾ ਲੱਗਦਾ ਹੈ ਕਿ ਇਹਦਾ ਲਾਅਲੈਸਨੈਸ ਹੈ, ਕੋਈ ਬੰਦਾ ਕੁਛ ਮਰਜ਼ੀ ਕਰੀ ਜਾਵੇ। ਇਸੇ ਕਰਕੇ ਤਾਂ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਹੈ ਕਿ ਜਦੋਂ ਤੁਸੀਂ ਜਿਹੜੇ ਪਰਿਵਾਰ ਨੇ ਦੋ ਨਾਮ ਦਿੱਤੇ ਹੈ, ਉਹਨਾਂ ਦੀ ਜਦੋਂ ਤੁਸੀਂ ਪੈਰਵਾਈ ਕਰੋਗੇ ਤਾਂ ਉਹਨਾਂ 'ਚ ਜਿਹੜੇ ਸਹੀ ਅਸਲੀ ਲੋਕ ਹੈ, ਜਿਹੜੇ ਇਸ ਕਤਲ ਦੇ ਪਿੱਛੇ ਹੈ, ਉਹਨਾਂ ਦੀ ਪੈਰਵਾਈ ਤੋਂ ਬਾਅਦ ਉਹਨਾਂ ਦੇ ਨਾਮਾਂ ਨੂੰ ਨਾਮਜ਼ਦ ਕਰੋ ਐਫਆਈਆਰ ਦੇ ਵਿੱਚ।